ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸਾ ਕਿ ਗੁਰੂ ਪਿਆਰਿਓ, ਆਪਾਂ ਜੀਵਨ ਜਾਚ ਗੁਰਬਾਣੀ ਦੇ ਨਾਲ ਇਹ ਲੜੀ ਆਰੰਭ ਕੀਤੀ ਹੋਈ ਹੈ, ਜਿਸ ਦੇ ਅੰਦਰ ਗੁਰਦੇਵ ਜੀ ਦੀ ਪਵਿੱਤਰ ਬਾਣੀ ਜਿਹੜੀ ਹੈ, ਜੋ ਸਾਨੂੰ ਜੀਵਨ ਜੁਗਤ ਬਖਸ਼ਦੀ ਹੈ, ਜੀਵਨ ਜਿਉਣ ਦਾ ਢੰਗ ਬਖਸ਼ਦੀ ਹੈ ਅਤੇ ਅਸੀਂ ਆਪਣੇ ਜੀਵਨ ਨੂੰ ਹੋਰ ਸੁਖੈਨ, ਸੁਖਾਲਾ, ਸੁਖੀ ਤੇ ਵਿਕਾਸ ਨਾਲ ਕੈਸੇ ਭਰ ਸਕਦੇ ਹਾਂ, ਜੋ ਮਹਾਰਾਜ ਜੀ ਸਾਨੂੰ ਜੁਗਤ ਬਖਸ਼ਦੇ ਨੇ, ਉਸ ਤੇ ਆਪਾਂ ਵਿਚਾਰ ਕਰ ਰਹੇ ਹਾਂ। ਇਸੇ ਲੜੀ ਦੀ ਇਹ ਤੀਸਰੀ ਵੀਡੀਓ ਹੈ, ਜਿਸ ਦੇ ਅੰਦਰ ਆਪਾਂ ਗੱਲ ਕਰਾਂਗੇ, ਜਿਹੜੀ ਪਿਛਲੀ ਵੀਡੀਓ ਦੇ ਅੰਦਰ ਆਪਾਂ ਗੱਲ ਕੀਤੀ ਸੀ ਕਿ ਸਮੱਸਿਆ ਹੈ, ਕਿਉਂਕਿ ਜਿੰਨਾ ਸਮਾਂ ਜੀਵਨ ਹੈ ਓਨਾ ਸਮਾਂ ਸਮੱਸਿਆਵਾਂ ਜਿਹੜੀਆਂ ਨੇ ਉਹ ਨਿਸ਼ਚਿਤ ਤੌਰ ਤੇ ਸਾਡੇ ਜੀਵਨ ਦੇ ਅੰਦਰ ਚੱਲਣਗੀਆਂ। ਅਗਰ ਸਮੱਸਿਆ ਨਹੀਂ ਹੈ ਤਾਂ ਇਹਦਾ ਅਰਥ ਹੈ ਕਿ ਤੁਸੀਂ ਜੀ ਨਹੀਂ ਰਹੇ, ਤੁਹਾਡੇ ਕੋਲ ਜੀਵਨ ਨਹੀਂ ਹੈ। ਅਗਰ ਜੀਵਨ ਹੈ ਤਾਂ ਸਮੱਸਿਆਵਾਂ ਜਿਹੜੀਆਂ ਨੇ ਉਹ ਸਾਡੇ ਜੀਵਨ 'ਚ ਨਿਸ਼ਚਿਤ ਤੌਰ ਤੇ ਆਉਂਦੀਆਂ ਰਹਿਣੀਆਂ ਨੇ। ਪਰ ਜਿਹੜੀਆਂ ਸਮੱਸਿਆਵਾਂ ਨੇ, ਇਹਨਾਂ ਦਾ ਜੇਕਰ ਤੁਹਾਡੇ ਕੋਲ ਹੱਲ ਹੈ ਤਾਂ ਤੁਹਾਡੇ ਲਈ ਸਮੱਸਿਆ ਸਮੱਸਿਆ ਨਹੀਂ ਹੈ। ਉਹਦੇ ਲਈ ਸਮੱਸਿਆ ਹੈ ਜਿਹਦੇ ਕੋਲ ਹੱਲ ਨਹੀਂ ਹੈ। ਔਰ ਗੁਰੂ ਸਾਹਿਬ ਜੀ ਸਾਨੂੰ ਪਵਿੱਤਰ ਬਾਣੀ ਦੇ ਅੰਦਰ ਜੁਗਤ ਬਖਸ਼ਦੇ, ਢੰਗ ਬਖਸ਼ਦੇ, ਤਰੀਕਾ ਬਖਸ਼ਦੇ ਨੇ। ਭਾਈ ਗੁਰਦਾਸ ਜੀ ਦਾ ਇੱਕ ਬੜਾ ਹੀ ਕੀਮਤੀ ਕਵਿਤ ਹੈ। ਉਹ ਕਹਿੰਦੇ ਨੇ ਕਿ ਜੈਸੇ ਕਿਰਤਾਸ ਗਰਜਾਤ ਜਲ ਬੂੰਦ ਭਰੀ, ਘ੍ਰਿਤ ਸੰਬੰਧ ਜਲ ਮੈਂ ਸਾਵਧਾਨ ਹੈ। ਉਹ ਕਹਿੰਦੇ ਜਿਹੜਾ ਕਾਗਜ਼ ਹੈ ਨਾ, ਉਹ ਜੇਕਰ ਤੁਸੀਂ 2-4 ਬੂੰਦਾਂ ਉਹਦੇ ਤੇ ਪਾਣੀ ਦੀਆਂ ਸਿੱਟ ਦਿਓਗੇ, ਉਹ ਗਲ ਜਾਏਗਾ। ਜਿਵੇਂ ਥੋੜ੍ਹਾ ਜਿਹਾ ਪਾਣੀ ਉਹਦੇ ਤੇ ਪਏਗਾ, ਉਹ ਗਲ ਜਾਏਗਾ। ਪਰ ਕਹਿੰਦੇ ਜੇਕਰ ਤੁਸੀਂ ਕਾਗਜ਼ ਤੇ ਪਾਣੀ ਵੀ ਪਾਉਣਾ ਹੋਵੇ ਔਰ ਉਸ ਕਾਗਜ਼ ਨੂੰ ਗਲਣ ਤੋਂ ਵੀ ਬਚਾਉਣਾ ਹੋਵੇ, ਤੇ ਫਿਰ ਕੀ ਢੰਗ ਹੈ, ਕਿਹੜੀ ਵਿਧੀ ਹੈ, ਕੀ ਐਸਾ ਹੋ ਸਕਦਾ? ਭਾਈ ਗੁਰਦਾਸ ਜੀ ਫਿਰ ਆਪ ਹੀ ਜਵਾਬ ਦਿੰਦੇ, ਉਹ ਕਹਿੰਦੇ ਹੋ ਸਕਦਾ ਹੈ। ਉਹ ਕਹਿੰਦੇ ਜਿਹੜਾ ਕਾਗਜ਼ ਹੈ, ਤੁਸੀਂ ਉਹਦਾ ਸੰਬੰਧ ਤੇਲ ਦੇ ਨਾਲ, ਘਿਓ ਦੇ ਨਾਲ ਬਣਾ ਦਿਓ, ਉਹਨੂੰ ਲੇਪਣ ਘਿਓ ਦੇ ਨਾਲ ਕਰ ਦਿਓ, ਫਿਰ ਤੁਸੀਂ ਬੇਸ਼ੱਕ ਉਹਦੇ ਤੇ 10 ਬੂੰਦਾਂ ਪਾਣੀ ਦੀਆਂ ਸਿੱਟ ਦਿਓ, 20 ਸਿੱਟ ਦਿਓ, ਉਹ ਗਲੇਗਾ ਨਹੀਂ। ਦੂਸਰੀ ਉਦਾਹਰਨ ਦੇ ਅੰਦਰ ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਕਰੋੜਾਂ ਮਣ ਜਿਹੜਾ ਰੂੰ ਹੈ, ਉਹਨੂੰ ਤੁਸੀਂ ਇੱਕ ਛੋਟੀ ਜਿਹੀ ਚਿੰਗਾਰੀ ਦੇ ਨਾਲ ਸਾੜ ਕੇ ਰਾਖ ਕਰ ਸਕਦੇ ਹੋ, ਪਰ ਜੇਕਰ ਤੁਸੀਂ ਉਸ ਰੂੰ ਨੂੰ ਬਚਾਉਣਾ ਹੋਵੇ ਤੇ ਉਹਨੂੰ ਅੱਗ ਵੀ ਲਾਣੀ ਹੋਵੇ, ਕੀ ਐਸਾ ਕੋਈ ਢੰਗ, ਕੋਈ ਵਿਧੀ, ਕੋਈ ਤਰੀਕਾ ਹੈ? ਤਾਂ ਫਿਰ ਭਾਈ ਸਾਹਿਬ ਜੀ ਜਵਾਬ ਦਿੰਦੇ, ਕਹਿੰਦੇ ਕਿ ਤੁਸੀਂ ਉਸੇ ਰੂੰ ਦੇ ਵਿੱਚੋਂ, ਬਹੁਤਾ ਰੂੰ ਨਹੀਂ, ਉਸੇ ਰੂੰ ਦੇ ਵਿੱਚੋਂ ਥੋੜ੍ਹਾ ਜਿਹਾ ਰੂੰ ਲੈ ਲਓ, ਉਹਦੀ ਵੱਟੀ ਬਣਾ ਲਓ ਔਰ ਉਹਨੂੰ ਦੀਵੇ ਦੇ ਅੰਦਰ ਰੱਖੋ ਤੇ ਉਹਦੇ 'ਚ ਤੇਲ ਪਾ ਦਿਓ। ਹੁਣ ਉਹਨੂੰ ਅੱਗ ਲਾ ਦਿਓ। ਪਹਿਲਾਂ ਛੋਟੀ ਜਿਹੀ ਚੰਗਾੜੀ ਜਿਹੜੀ ਹੈ ਉਹ ਕਈ ਮਣ ਰੂੰ ਨੂੰ ਸਾੜ ਕੇ ਸੁਆਹ ਕਰ ਦਿੰਦੀ ਸੀ, ਪਰ ਹੁਣ ਤੁਸੀਂ ਉਹਨੂੰ ਅੱਗ ਲਾ ਦਿੱਤੀ ਉਸ ਰੂੰ ਨੂੰ। ਜਿੰਨਾ ਸਮਾਂ ਉਹ ਤੇਲ ਜਿਹੜਾ ਹੈ ਉਸ ਰੂੰ ਦੇ ਨਾਲ ਹੈ, ਉਹ ਰੂੰ ਸੜੇਗਾ ਨਹੀਂ, ਅੱਗ ਬਲਦੀ ਰਹੇਗੀ।
ਜੇਕਰ ਤੁਸੀਂ ਚਾਹੁੰਦੇ ਹੋ ਰੂੰ ਨੂੰ ਬਚਾਉਣਾ ਤੇ ਭਾਈ ਸਾਹਿਬ ਜੀ ਕਹਿੰਦੇ ਕਿ ਉਸ ਰੂੰ ਦਾ ਸੰਬੰਧ ਤੇਲ ਨਾਲ ਬਣਾ ਦਿਓ। ਤੀਸਰੀ ਉਦਾਹਰਨ ਦੇ ਅੰਦਰ ਭਾਈ ਸਾਹਿਬ ਜੀ ਕਹਿੰਦੇ ਜੈਸੇ ਲੋਹਾ ਬੂੜ ਜਾਤ ਸਲਲ ਮੈਂ ਡਾਰਤ, ਕਿ ਜਿਹੜਾ ਲੋਹਾ ਹੈ ਜਿਵੇਂ ਤੁਸੀਂ ਉਹਨੂੰ ਪਾਣੀ 'ਚ ਸਿੱਟਦੇ ਹੋ ਉਹ ਡੁੱਬ ਜਾਂਦਾ ਹੈ। ਕਹਿੰਦੇ ਤੁਸੀਂ ਲੋਹੇ ਨੂੰ ਪਾਣੀ 'ਚ ਵੀ ਰੱਖਣਾ ਪਰ ਉਹਨੂੰ ਡੁੱਬਣ ਤੋਂ ਵੀ ਬਚਾਉਣਾ ਹੈ। ਤਾਂ ਕੀ ਕੋਈ ਢੰਗ ਹੈ, ਕੋਈ ਤਰੀਕਾ ਹੈ? ਤੋ ਭਾਈ ਸਾਹਿਬ ਜੀ ਕਹਿੰਦੇ ਜੈਸੇ ਲੋਹਾ ਬੂੜ ਜਾਤ ਸਲਲ ਮੈਂ ਡਾਰਤ ਹੀ, ਕਾਸ਼ਟ ਪ੍ਰਸੰਗ ਗੰਗ ਸਾਰ ਨਾ ਮਾਨ ਹੈ। ਕਹਿੰਦੇ ਜੇਕਰ ਤੁਸੀਂ ਉਹਦਾ ਸੰਬੰਧ ਲੱਕੜ ਨਾਲ ਬਣਾ ਦਿਓ ਉਸ ਲੋਹੇ ਦਾ, ਤੇ ਉਹ ਲੋਹਾ ਜਿਹੜਾ ਹੈ ਉਹ ਪਾਣੀ 'ਚ ਡੁੱਬੇਗਾ ਨਹੀਂ। ਤੁਸੀਂ ਦੇਖਦੇ ਹੋ ਵੱਡੇ ਵੱਡੇ ਸ਼ਿਪ ਜਿਹੜੇ ਨੇ ਉਹ ਪਾਣੀ 'ਚ ਕਿੰਨੇ ਹਜ਼ਾਰ ਕੁਆਂਟਲ ਲੋਹਾ ਜਿਹੜਾ ਪਾਣੀ 'ਚ ਤੈਰਦਾ ਫਿਰਦਾ ਹੈ। ਕਿਵੇਂ ਤੈਰਦਾ ਫਿਰਦਾ? ਕਿਉਂਕਿ ਉਹਦਾ ਸੰਬੰਧ ਲੱਕੜ ਦੇ ਨਾਲ ਬਣਾ ਦਿੱਤਾ ਗਿਆ ਹੈ। ਇਸੇ ਪ੍ਰਕਾਰ ਭਾਈ ਸਾਹਿਬ ਜੀ ਕਹਿੰਦੇ ਕਿ ਦੁਨੀਆ ਦੇ ਅੰਦਰ ਬਹੁਤ ਦੁੱਖ ਨੇ, ਤਕਲੀਫਾਂ ਤੇ ਸਮੱਸਿਆਵਾਂ ਨੇ। ਜੇਕਰ ਤੁਹਾਡਾ ਸੰਬੰਧ ਗੁਰੂ ਨਾਲ ਬਣ ਜਾਂਦਾ ਹੈ ਤੇ ਉਹ ਸਮੱਸਿਆਵਾਂ, ਉਹ ਦਿੱਕਤਾਂ, ਪਰੇਸ਼ਾਨੀਆਂ ਬਹੁਤ ਆਸਾਨੀ ਦੇ ਨਾਲ ਹੱਲ ਹੋ ਸਕਦੀਆਂ ਨੇ। ਜਿਸ ਪ੍ਰਕਾਰ ਕਾਗਜ਼ ਦਾ ਸੰਬੰਧ ਬਣ ਗਿਆ ਘਰਿਤ ਦੇ ਨਾਲ, ਘਿਓ ਦੇ ਨਾਲ, ਉਹ ਗਲੇਗਾ ਨਹੀਂ। ਜਿਸ ਪ੍ਰਕਾਰ ਰੂੰ ਦਾ ਸੰਬੰਧ ਬਣ ਗਿਆ ਤੇਲ ਨਾਲ, ਉਹ ਸੜੇਗਾ ਨਹੀਂ। ਜਿਸ ਪ੍ਰਕਾਰ ਲੱਕੜ ਦਾ ਸੰਬੰਧ ਬਣ ਗਿਆ, ਲੋਹੇ ਦਾ ਸੰਬੰਧ ਬਣ ਗਿਆ ਲੱਕੜ ਦੇ ਨਾਲ, ਉਹ ਡੁੱਬੇਗੀ ਨਹੀਂ। ਬਿਲਕੁਲ ਇਸੇ ਪ੍ਰਕਾਰ ਜਿਨ੍ਹਾਂ ਦਾ ਸੰਬੰਧ ਗੁਰੂ ਨਾਲ ਬਣ ਜਾਂਦਾ ਹੈ, ਗੁਰੂ ਉਹਨਾਂ ਨੂੰ ਜੁਗਤ ਦਿੰਦਾ ਹੈ, ਢੰਗ, ਵਿਧੀ, ਤਰੀਕਾ ਦਿੰਦਾ ਹੈ ਔਰ ਉਸ ਤਰੀਕੇ ਦੇ ਜ਼ਰੀਏ ਫਿਰ ਉਹ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਦੇ ਨੇ। ਸੋ ਅੱਗੇ ਆਪਾਂ ਇਸ ਤੋਂ ਅਗਲੇਰੀ ਲੜੀ ਦੇ ਅੰਦਰ ਵਿਚਾਰਾਂਗੇ। ਜੇਕਰ ਇਹ ਤੁਹਾਨੂੰ ਵਿਚਾਰ ਚੰਗੇ ਲੱਗ ਰਹੇ ਨੇ ਤੇ ਤੁਸੀਂ ਇਹਨਾਂ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।